ਅ ਕੱਲ 15 ਮਈ ਨੂੰ ਸਵੇਰੇ 8:30-9 ਵਜੇ ਕੇ ਵਿਚਾਰੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨੂ ਗੁਰਮੇਲ ਸਿੰਘ ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਦੇ ਪ੍ਰਾਧ ਦੀ ਕਿਸੇ ਨੇ ਪਹਿਰੇ ਦੇ ਨਾਲ ਕਤਲ ਕਰਤਾ ਗਿਆ ਉਦੇ ਪ੍ਰਾਦਾ ਦਾ ਨਾਮ ਸੀਗਾ ਬਹਾਦਰ ਸਿੰਘ ਸਨੂ ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ ਉਹ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ पे ਲੋਹੇ ਦੀ ਰੌਡ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਤਾਂ ਸੁਖਪ੍ਰੀਤ ਸੁਖਦੀਪ ਸਿੰਘ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਹਾਦਰ ਸਿੰਘ ਦੇ ਇੱਕ ਲਿਵਨ ਪਾਰਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇਥੇ ਸੋਇਆਪਿੰਡ ਦੇ ਵਿੱਚ ਰਹਿ ਰਹੇ ਸੀਗੇ ਤੇ ਛੋਕਰ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਦੀ ਬੱਚੀ ਸੀਗੀ ਔਰ ਇਹ ਪੂਰੇ ਜੋ ਮਰਡਰ ਹੈ ਦੇ ਇਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀ ਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਅਨਦਰ ਰਿਸਪੈਕਟਿਵ ਇੰਚਾਰजेस ਐਸਐਚਓ ਮਲੋਤ ਤੇ ਸੀਆਈ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਇਹ ਮੋਕੇ ਤੋਂ ਫਰਾਰ ਹੋ ਚੁਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾ ਨਹੀਂ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲਾ ਤੋਂ ਫੜਿਆ ਗਿਆ ਸੀਗਾ ਤੇ ਵਿਦਨ 6 ਆਵਰਜ਼ ਅਵਰਟੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਨੂੰ ਇਹ ਕਾਰਨ ਸੀ ਜਿਹੜਾ ਬਟਰ ਕਰਨ ਕਿ ਇਹ ਉਹ ਲੇਡੀ ਆ ਕੀ ਲੱਗਦੀ ਹੈ ਅ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵ-ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬੋਏਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ ਮਰ ਕਿਤੇ ਕਿਤੇ ਬੱਚੇ ਰਹੀ ਇਹਨਾਂ ਦੇ ਵਿੱਚ ਕਿੰਨੀ ਏ ਸਨ ਜੋ ਮਰਨ ਵਾਲੇ ਤੇ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆਗਾ ਮੈਮ ਕਾਰਨ ਕਿਸੇ ਉਹ ਜਿੱਥੇ ਏਲਾ ਰਹਿੰਦਾ ਸੀ ਪੈਕਸੀ ਉਪਰ ਇਥੇ ਹੋਇਆ ਸੀ ਕੋਈ ਪਰਸਨ ਦਾ ਬਿਸ ਮੈਰਿਟਲ ਹੋ ਸਕਦਾ ਹੈ इशू ਕਿਉਂਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਿਵ ਇਨ ਚ ਰਹਿ ਰਿਹਾ ਸੀਗਾ ਉਹਦੇ ਨਾਲ ਪਹਿਲੀ ਵਾਈਫ ਨੂੰ ਤੇ ਸੈਪਰੇਸ਼ਨ ਹੋ ਗਈ ਸੀ ਜੋ ਉਹ ਅਜੇ ਕਨਫਰਮ ਕਰਨਾ ਬਾਕੀ ਹੈ ਮੁਰਲੀ ਤਫਤੀਸ਼ ਹੈ ਕਿ ਕਿ ਦੋਸ਼ੀ ਫੜੇ ਜਾ ਚੁਕੇ ਇਹਦੇ ਨਾਲ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਪਰੀਤ ਸਿੰਘ ਉਰਫ ਸੁਖੀ ਤੇ ਉਹ ਉਹਦੇ ਨਾਲ ਵੀ ਦਾ ਰਿਲੇਸ਼ਨਸ਼ਿਪ ਹੈ ਆਇਰਨ ਰੋਡ ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ ਸੀ ਹਜੇ ਤੱਕ ਕੁਝ ਨਹੀਂ ਠੀਕ ਹੈ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਦੋਸਤੋ ਮਲੌਤ ਖੰਨਾ ਏਰੀਆ ਦੇ ਵਿੱਚ ਇੱਕ ਅਜਿਹਾ ਕਤਲ ਹੋਇਆ ਜਿਸ ਨੇ ਕਿ ਪੁਲਿਸ ਦੇ ਵੀ ਹੋਸ਼ ਲੜਾ ਦਿੱਤੇ ਮਲੌਤ ਖੰਨਾ ਏਰੀਆ ਦੇ ਵਿੱਚ ਪੁਲਿਸ ਪ੍ਰਸ਼ਾਸਨ ਕੋਲ ਇੱਕ ਫੋਨ ਕਾਲ ਆਉਂਦੀ ਹੈ ਜਿਸ ਦੇ ਵਿੱਚ ਇੱਕ ਸਖਸ ਵੱਲੋਂ ਕਿਹਾ ਗਿਆ ਕਿ ਉਸਦੇ ਭਰਾ ਦਾ ਕਿਸੇ ਨੇ ਕਤਲ ਕਰ ਦਿੱਤਾ ਹੈ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਜੋ ਸੱਚ ਸਾਹਮਣੇ ਆਇਆ ਉਸ ਨੂੰ ਦੇਖ ਕੇ ਪੁਲਿਸ ਦੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਅਤੇ ਉਸ ਤੋਂ ਬਾਅਦ ਕਾਤਲਾਂ ਨੂੰ ਕਾਬੂ ਕੀਤਾ ਅਤੇ ਲੜਿੰਦੀ ਕਾਰਵਾਈ ਕੀਤੀ ਹੈ ਤੇ ਇਹ ਵੀਡੀਓ ਦਾ ਇੱਕ ਪਾਰ ਤੁਸੀਂ ਦੇਖ ਹੀ ਲਿਆ ਤੇ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੀ ਲੱਗਦਾ ਹੈ ਜੋ ਅੱਜ ਦੇ ਸਮੇਂ ਰਿਸ਼ਤਿਆਂ ਦਾ ਘਾਣ ਹੋ ਰਿਹਾ ਹੈ ਉਸ ਦੇ ਪਿੱਛੇ ਕੀ ਤੁਹਾਨੂੰ ਅੱਜ ਦੀ ਜੋ ਚੱਕਾ ਚੌਂਦ ਹੈ ਜੋ ਤੇਜ਼ ਰਫਤਾਰੀ ਹੈ ਜਾਂ ਫਿਰ ਸੋਸ਼ਲ ਮੀਡੀਆ ਤੇ ਜੋ ਫੋਕੀ ਸੌਰਤ ਫੋਕੀ ਵਾਵਾ ਦੀ ਜੋ ਲੋਕਾਂ ਨੂੰ ਲਤ ਲੱਗੀ ਹੈ ਇਹਨਾਂ ਦੇ ਵਿੱਚੋਂ ਕੀ ਤੁਹਾਨੂੰ ਲੱਗਦਾ ਹੈ ਜਾਂ ਫਿਰ ਕੋਈ ਹੋਰ ਕਾਰਨ ਜੋ ਅੱਜ ਦੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਬੇहद ਵੱਧ ਚੁੱਕੀਆਂ ਨੇ ਕੀ ਕਹਿਣਾ ਤੁਹਾਡੇ ਸਾਰੇ ਜੀ ਕਮੈਂਟ ਕਰਨਾ ਉਹ ਦੇਖੋ ਮੌਕੇ ਤੇ ਪੂਰੀ ਵੀਡੀਓ ਅ ਕੱਲ 15 ਮਈ ਨੂੰ ਸਵੇਰੇ 8:30-9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ ਆਫ ਗੁਰਮੇਲ ਸਿੰਘ ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਪਰਾਹ ਦੀ ਕਿਸੇ ਨੇ ਬਹਿਰਨ ਦੇ ਨਾਲ ਕਤਲ ਕਰਤਾ ਗਿਆ ਉਹਦੇ ਪ੍ਰਾਧ ਦਾ ਨਾਮ ਸੀਗਾ ਭਾਦਰ ਸਿੰਘ ਸਨ ਆਫ ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ ਉਹ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ 'ਤੇ ਲੋਹੇ ਦੀ ਰੌੜ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ 2 ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਤਾਂ ਸੁਖਪ੍ਰੀਤ ਸੁਖਦੀਪ ਸਿੰਘ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਹਾਦਰ ਸਿੰਘ ਦੇ ਇੱਕ ਲਿਵਨ 파ਰਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇਥੇ ਸੋਇਆਪਿੰਡ ਦੇ ਵਿੱਚ ਰਹਿ ਰਹੇ ਸੀਗੇ ਤੇ ਛੋਕੜ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਨੂੰ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਤੇ ਬੱਚੀ ਸੀਗੀ ਉਹ ਇਹ ਪੂਰੇ ਜੋ ਮਰਡਰ ਹੈ ਦੀ ਇੱਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀ ਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਇਨ अदर ਰੈਸਪੈਕਟਿਵ ਇਨਚਾਰजेस ਐਸਐਚਓ ਮਲੋਤ ਤੇ ਸੀਆਈ ਇਨਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਐ ਮੋਕੇ ਤੋਂ ਫਰਾਰ ਹੋ ਚੁਕੇ ਸੀ ਜਦੋਂ ਤੱਕ ਸਾਡੇ ਕੋਲ ਲਿਤਾ ਲਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਤੇ ਨਾ ਨੂੰ ਅਲਟੀਮੇਟਲੀ ਫਿਰ ਅੰਬਾਲਾ ਤੋਂ ਫੜਿਆ ਗਿਆ ਸੀਗਾ ਤੇ ਵਿਥਿਨ 6 ਆਵਰਜ਼ ਅਬਵਰਟੀ ਕਾ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਡਮ ਕੀ ਕਾਰਨ ਸੀ ਜਿਹੜਾ ਬਟਰ ਕਰਨ ਕਿ ਉਹ ਲੇਡੀ ਆ ਕੀ ਲੱਗਦੀ ਸੀਗੇ ਆ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵ-ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬੋਏਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਫਿਰਾਗ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ ਮੈਮ ਕਿਤੇ ਕਿਤੇ ਬੱਚੇ ਰਹੀ ਜੀ ਇਹਨਾਂ ਦੇ ਕਿੰਨੀ ਏਜ ਹਨ ਜੋ ਮਰਨ ਵਾਲੇ ਤੇ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਹੈ ਮੈਮ ਕਾਰਨ ਕਿਸੇ ਵੀ ਉਹ ਜਿੱਥੇ ਇਕੱਲਾ ਰਹਿੰਦਾ ਸੀ ਪੈਕਸੀ ਉਪਰ ਇੱਥੇ ਉਹ ਐਸੀ ਕੁਇ ਪਰਸਨਲ ਬੀਸ ਮੈਰਿਟਲ ਹੋ ਸਕਦਾ ਹੈ इशू ਕਿਉਂਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਿਵ ਇਨ ਚ ਰਹਿ ਰਿਆ ਸੀ ਗਾਉੜੇ ਨਾਲ ਪਹਿਲੀ ਵਾਈਫ ਨੂੰ ਤੇ ਸੈਪਰੇਸ਼ਨ ਹੋ ਗਈ ਸੀ ਜੋ ਉਹ ਅਜੇ ਕੰਫਰਮ ਕਰਨਾ ਬਾਕੀ ਹੈ ਮੁੱਢਲੀ ਤਫਤੀਸ਼ ਹੈ ਕਿ ਦੋਸ਼ੀ ਫੜੇ ਜਾ ਚੁਕੇ ਇਹਦੇ ਨਾਲ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਉਹਦੇ ਨਾਲ ਵੀ ਦਾ ਰਿਲੇਸ਼ਨਸ਼ਿਪ ਹੈ ਆਇਰਨ ਰੋਡ ਇੱਕ ਲੋਹੇ ਦੀ ਰੋਡ ਦੇ ਸਿਰ ਤੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ ਹਜੇ ਤੱਕ ਕੁਝ ਨਹੀਂ ਠੀਕ ਹੈ ਥੈਂਕ ਯੂ ਥੈਂਕ ਯੂ